ਹੈਲੋ, ਕੀ ਹੋਇਆ ਪੁੱਤ? ਆਜਾ। ਕੀ ਹੋਇਆ ਸੀ? ਆ ਦੇਖੋ ਹੁਣ। ਦੇਖੋ ਲੜਾਈ ਕਰਦੀ, ਲੜਾਈ ਦੇਖੋ ਕਰਦੀ। ਦੇਖੋ ਦੰਦੀ ਵੱਢਦੀ, ਦੰਦੀ ਵੱਢਣੀ ਹੈ। ਹੈਂ, ਆ ਜਾ। ਕਿੱਧਰ ਜਾਨੀ ਹੈ? ਅੱਛਾ, ਦੁੱਧ ਪੀਣਾ ਹੈ, ਪੀ ਲਾ। ਭੁੱਖ ਲੱਗੀ ਹੈ? ਪੀ ਲਾ, ਪੀ ਲਾ। ਮੈਂ ਲੈ ਤੇਰਾ ਦੁੱਧ, ਮੈਂ ਲੈ ਜਾ। ਚੱਲ ਛੱਡ ਦੇ, ਰਹਿਣ ਦੇ, ਪੀ ਲਾ ਦੁੱਧ। ਆਦੀ ਪੂਛ ਜੀ ਪਤਲੀ ਜੀ ਪੂਛ ਹੈ ਤੇਰੀ ਹੈ। ਫੜ ਲਿਆ ਚਾਚਾ, ਮੈਂ ਅੱਜ ਨਹੀਂ ਛੱਡਦਾ ਹੈ। ਸ਼ੈਤਾਨ ਬਿੱਲੀ। ਆਹ ਦੇਖੋ ਕੱਡੀ ਕਾ ਇਹ ਇਹਦੇ ਨਾ ਅਹ ਜਿਹੜੇ ਆ ਨਹੁੰ ਹੈ, ਇਹ ਟੀ-ਸ਼ਰਟ ਦੇ ਧਾਗੇ ਨਿਕਾਲ ਦਿੰਦੀ ਆ, ਤਾਂ ਇਹਨੂੰ ਥੋੜਾ ਦੂਰੋਂ ਫੜਿਆ ਹੋਇਆ। ਆ ਦੇਖੀ ਕੌਣ ਆ ਉਹ। ਉਹ ਕਹਿੰਦੀ ਛੱਡ ਦੋ। ਚੱਲ ਆ ਜਾ, ਇੱਥੇ ਬਹਿ ਜਾ ਤੂੰ, ਇੱਥੇ ਬਹਿ ਜਾ। ਕਿੱਥੇ ਜਾ ਵੜ ਗਈ ਹੈਂ? ਕਿੱਥੇ ਗਈ ਤੂੰ? ਮੈਂ ਤਾਂ ਡਿੱਗ ਜਾਏਂਗੀ ਫੇਰ। ਜਾਂ ਮੈਂ ਨੀ ਡਿੱਗਦੀ। ਉੱਚੀ ਐ ਬੇਟਾ, ਉੱਚੀ।
ਇਹ ਕੁਰਸੀ ਤੇ ਮਾਰੂਗੀ ਪਹਿਲਾਂ।
ਹੁਣ ਇਹ ਜਗ੍ਹਾ ਲੱਭੂਗੀ।
ਉਹ ਥੱਲੇ ਕਰਦੇ, ਉਹ ਪਿੱਛੇ ਨਾ ਡਿੱਗ ਪਏ।
ਆਪੇ ਚੜੀ ਆ, ਉਹਨੇ ਮੋਢੇ ਚੱਕੀ ਸੀ ਬਾਈ ਨੇ।
ਪੂੰਛ ਖਿੱਚ ਤੇਰੀ।
ਤੂੰ ਇਹਦੀ ਕਿੱਡੀ ਜੋ ਚੀਕ ਮਾਰੀ ਜੋ ਉਹਨੇ।
ਇਹ ਮੈਂ ਪਾਲੀ ਨਿੱਕੀ ਜੀ ਸੀ ਏਡੀ ਕੀ ਜਮਾਂ, ਇਹਨੂੰ ਮੈਂ ਉਹ ਪਸ਼ੂਆਂ ਚ ਲਿਆਇਆ ਚੱਕ ਕੇ।
ਹਾਂ।
ਹੁਣ ਸਾਰੇ ਜਿਹੜੇ ਖੇਡੇ ਲੱਗੇ ਰਹਿੰਦੇ ਨੇ।
ਇਹ ਤੂੰ ਕੁੱਟਿਆ ਨਾ ਕਰ ਇਹਨੂੰ ਜੇ ਪਾਲੀ ਹੈ।
ਬਿੱਲੀ, ਐ ਬਿੱਲੀ, ਮਿੰਨੀ ਚੋਨੀ ਬਿੱਲੀ।
ਰਾਤ ਚਲਾ ਕੇ ਉਹ ਠੋਕ ਕੇ ਕੁਰਸੀ ਤੇ ਵੱਜੀ। ਮੇਰੇ ਨਾ ਪੈ ਜਦ ਸੁੱਤਾ ਪਿਆ ਤੇ ਇਹਨੇ ਨੌਂਦਰ ਮਾਰੀ ਪੈਰ ਤੇ, ਬਿੱਲੀ ਆ ਗਈ।
ਹਾਂ, ਇਹਦੇ ਪੈ- ਇਹਦੇ ਆ ਆ ਤਿੱਖੇ ਆ, ਦੇਖੋ।
ਮੈਨੂੰ ਨੀਂਦ ਆਈ, ਮੈਨੂੰ ਗੁੱਸਾ ਹੀ ਚੜਿਆ, ਮੈਂ ਚਲਾ ਕੇ ਠੋਕੀ।
ਆ ਬਹੁਤ ਤਿੱਖੇ ਆ, ਬਹੁਤ ਜ਼ਿਆਦਾ ਤਿੱਖੇ ਆ।
ਮੁੜ ਕੇ ਫਿਰ ਸਰਾਣੇ ਵਾਲੇ ਪਾਸੇ ਆਣ ਕੇ ਪੈ ਗਈ ਕੰਬਲ ਥੱਲੇ ਵੜ ਕੇ।
ਪਿੱਦੀ ਜੀ ਦੇ। ਨਹੀਂ ਛੱਡਦਾ ਮੈਂ, ਕਿਉਂ ਨਹੀਂ ਛੱਡਦਾ?
ਮਾਰਿਆ ਨਾ ਕਰ।
ਨਹੀਂ ਛੱਡਦਾ।
ਮਾੜੀ ਜਿਹੀ ਜਾਨ ਆ।
ਆਜਾ ਆਜਾ, ਥੱਲੇ ਚੱਲੀਏ, ਨੀਚੇ ਚੱਲੀਏ, ਨੀਚੇ ਨੀਚੇ।
ਮੈਂ ਬਹੁਤ ਕੱਢ ਲਿਆ ਚੱਕਿਆ ਚਾ ਕੇ ਕਰਕੇ।
ਇੱਥੇ ਬਹਿ ਜਾ, ਇੱਥੇ ਇੱਥੇ ਬਹਿ ਜਾ। ਆ ਦੇਖ, ਇੱਧਰ ਤਾਂ ਦੇਖ ਲਾ। ਇਹਨੂੰ ਮੱਖੀ ਦਿਖ ਗਈ। ਨੀ ਸ਼ੈਤਾਨ ਬਿੱਲੀ।
ਵੀਹ ਕੇ ਵੀਹ ਮੈਂ ਲੈ ਕੇ ਆਇਆ ਸੀਗਾ,
ਆ ਦੇਖੋ, ਦੇਖੋ, ਦੰਦੀ ਵੜਦੀ ਹੈ, ਦੇਖੋ ਕਿੰਨੀ ਸ਼ੈਤਾਨ ਹੈ ਇਹ।
ਤੀਹ ਚਮਚੇ ਲੈ ਕੇ ਆਇਆ ਸੀ ਗੁਰਦੁਆਰੇ। ਕਿਹੜੇ ਗੁਰਦੁਆਰੇ? ਵੱਡੇ? ਹਾਂ।
ਸ਼ੇਰ ਦੀ ਮਾਸੀ। ਚਲੋ ਠੀਕ ਹੈ।